ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਤੁਸੀਂ ਜਾਣਦੇ ਹੋ ਸਿੱਖ ਧਰਮ ਦੀ ਪਹਿਚਾਨ ਲਈ ਵਰਤੇ ਜਾਣੇ ਵਾਲੇ ਖੰਡੇ ਦਾ ਅਸਲ ਇਤਿਹਾਸ ਕੀ ਹੈ ਤੇ ਇਸ ਖੰਡੇ ਦਾ ਜ਼ਿਕਰ ਸਾਨੂੰ ਇਤਿਹਾਸ ਦੇ ਵਿੱਚ ਕਿਉਂ ਨਹੀਂ ਮਿਲਦਾ ਹੈ? ਜੇਕਰ ਇਸ ਖੰਡੇ ਦਾ ਚਿੰਨ੍ਹ ਸਾਨੂੰ ਸਾਡੇ ਗੁਰੂ ਸਾਹਿਬਾਨਾਂ ਜੀ ਨੇ ਨਹੀਂ ਬਖਸ਼ਿਆ ਤਾਂ ਇਸ ਖੰਡੇ ਦਾ ਚਿੰਨ੍ਹ ਸਾਨੂੰ ਕਿਸ ਨੇ ਦਿੱਤਾ ਸੀ ਅਤੇ ਸਾਡੇ ਸਿੱਖ ਧਰਮ ਦੇ ਪੁਰਾਤਨ ਨਿਸ਼ਾਨ ਸਾਹਿਬ ਨੂੰ ਕਦੋਂ ਬਦਲਿਆ ਗਿਆ ਅਤੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਸਿੱਖ ਰਾਜ ਦਾ ਝੰਡਾ ਜੇਕਰ ਇਹ ਨਹੀਂ ਸੀ ਤਾਂ ਫਿਰ ਅਸਲੀ ਝੰਡਾ ਕਿਹੜਾ ਸੀ? ਇਹਨਾਂ ਸਾਰਿਆਂ ਸਵਾਲਾਂ ਦਾ ਜਵਾਬ ਅਸੀਂ ਅੱਜ ਦੀ ਵੀਡੀਓ 'ਚ ਤੁਹਾਨੂੰ ਦਵਾਂਗੇ। ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਸ਼ੇਅਰ ਵੀ ਕਰਿਓ ਤਾਂ ਕਿ ਉਹਨਾਂ ਤੱਕ ਇਹ ਸਿੱਖ ਇਤਿਹਾਸ ਪਹੁੰਚ ਪਾਏ। ਖੰਡੇ ਦੀ ਸ਼ੁਰੂਆਤ ਅੰਗਰੇਜ਼ਾਂ ਦੇ ਸਮੇਂ ਸਿੱਖ ਰੈਜੀਮੈਂਟ ਦੇ ਨਾਲ ਹੁੰਦੀ ਹੈ, ਕਿਉਂਕਿ ਉਸ ਸਮੇਂ ਵੱਖ-ਵੱਖ ਰੈਜੀਮੈਂਟਾਂ ਦੀ ਪਛਾਣ ਲਈ ਕੁਝ ਵੱਖ-ਵੱਖ ਚਿੰਨ੍ਹ ਜਾਂ ਲੋਗੋਜ਼ ਉਹਨਾਂ ਰੈਜੀਮੈਂਟਸ ਨੂੰ ਅੰਗਰੇਜ਼ਾਂ ਦੇ ਵੱਲੋਂ ਦਿੱਤੇ ਗਏ ਸੀ। ਇਸ ਵਿੱਚ ਸਭ ਤੋਂ ਪਹਿਲਾਂ ਸਿੱਖ ਰੈਜੀਮੈਂਟ ਨੂੰ ਕੁਝ ਇਸ ਤਰੀਕੇ ਦਾ ਚਿੰਨ੍ਹ ਜਾਂ ਇੱਕ ਲੋਗੋ ਦਿੱਤਾ ਗਿਆ ਸੀ ਆਪਣੇ ਦਸਤਾਰ ਦੇ ਉੱਪਰ ਸਜਾਉਣ ਲਈ। ਉਸ ਸਮੇਂ ਸਿੱਖ ਰੈਜੀਮੈਂਟ ਨੂੰ 44 ਰੈਟਰੇ ਰੈਜੀਮੈਂਟ ਆਖਿਆ ਜਾਂਦਾ ਸੀ। ਉਸ ਸਮੇਂ ਸਿਰਫ ਸਿੱਖਾਂ ਨੂੰ ਹੀ ਇਹੋ ਜਿਹੇ ਚਿੰਨ੍ਹ ਨਹੀਂ ਦਿੱਤੇ ਗਏ ਸੀ, ਸਗੋਂ ਮੁਸਲਮਾਨਾਂ ਨੂੰ ਤੇ ਹਿੰਦੂਆਂ ਨੂੰ ਵੀ ਇਹੋ ਜਿਹੇ ਹੀ ਚਿੰਨ੍ਹ ਦਿੱਤੇ ਗਏ ਸੀ ਆਪਣੀ ਆਪਣੀ ਰੈਜੀਮੈਂਟ ਦੀ ਪਛਾਣ ਲਈ। ਜਿਵੇਂ ਮੁਹੰਮਦ ਕੰਪਨੀ ਨੂੰ ਇਹ ਚੰਨ ਵਾਲਾ ਚਿੰਨ੍ਹ ਤੇ ਹਿੰਦੂ ਕੰਪਨੀ ਨੂੰ ਇਹ ਤ੍ਰਿਸ਼ੂਲ ਵਾਲਾ ਚਿੰਨ੍ਹ। ਸੋ ਸਿੱਖਾਂ ਦੇ ਇਸ ਚਿੰਨ੍ਹ ਦੇ ਉੱਪਰ ਇੱਕ ਖੰਡਾ ਲਾਇਆ ਗਿਆ ਸੀ। ਸੋ ਇਸੇ ਤਰੀਕੇ ਦੇ ਨਾਲ ਸਿੱਖਾਂ ਦੇ ਇਸ ਚਿੰਨ੍ਹ ਦੇ ਵਿੱਚ ਉੱਪਰ ਇੱਕ ਖੰਡਾ ਲਾਇਆ ਗਿਆ ਸੀ। ਸੋ ਧਰਮਾਂ ਦੇ ਅਨੁਸਾਰ ਲੋਕਾਂ ਨੂੰ ਉਹਨਾਂ ਦੀ ਰੈਜੀਮੈਂਟ ਦੇ ਵਿੱਚ ਭਰਤੀ ਕੀਤਾ ਜਾਂਦਾ ਸੀ ਤੇ ਉਹਨਾਂ ਨੂੰ ਇਹੋ ਜਿਹੇ ਹੀ ਚਿੰਨ੍ਹ ਦਿੱਤੇ ਜਾਂਦੇ ਸੀ। ਸੋ ਸਭ ਤੋਂ ਪਹਿਲਾਂ ਖੰਡੇ ਦੀ ਸ਼ੁਰੂਆਤ ਇੱਥੋਂ ਹੀ ਮੰਨੀ ਜਾਂਦੀ ਹੈ। ਇਸ ਚੱਕਰ ਵਾਲੇ ਚਿੰਨ੍ਹ ਤੋਂ ਬਾਅਦ ਅਗਲੇ ਸਟੈਪ ਦੇ ਵਿੱਚ ਕੁਝ ਇਹੋ ਜਿਹਾ ਲੋਗੋ ਦਿੱਤਾ ਗਿਆ ਸੀ ਤੇ ਇਸ ਲੋਗੋ ਦੀ ਸ਼ੁਰੂਆਤ ਹੋਈ ਸੀ ਨਾਭਾ ਅਕਾਲ ਇਨਫੈਂਟਰੀ ਤੋਂ, ਜੋ 1922 ਤੋਂ ਲੈ ਕੇ 1947 ਤੱਕ ਅੰਗਰੇਜ਼ਾਂ ਦੇ ਅਧੀਨ ਕੰਮ ਕਰਦੀ ਸੀ। ਹੁਣ ਇਸ ਲੋਗੋ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਖੰਡਾ ਚੱਕਰ ਦੇ ਅੰਦਰ ਹੈ ਤੇ ਉਸ ਦੀ ਸਾਈਡ ਦੇ ਵਿੱਚ ਦੋ ਕਿਰਪਾਨਾਂ ਵੀ ਬਣਾਈਆਂ ਗਈਆਂ ਹਨ, ਜੋ ਸਿੱਖਾਂ ਦੇ ਪੁਰਾਤਨ ਜੰਗੀ ਹਥਿਆਰਾਂ ਨੂੰ ਦਰਸਾ ਰਹੀਆਂ ਨੇ। ਇੱਥੋਂ ਹੁਣ ਫੌਜ ਦੀਆਂ ਕੰਪਨੀਆਂ ਦੇ ਵਿੱਚ ਅਜਿਹੇ ਹੀ ਲੋਗੋ ਬਹੁਤ ਜ਼ਿਆਦਾ ਮਸ਼ਹੂਰ ਹੋਣ ਲੱਗ ਗਏ ਸੀ। ਫੌਜ ਦੇ ਨਾਲ-ਨਾਲ ਦੇਸ਼ ਦੀ ਕਈ ਸਾਰੀਆਂ ਰਿਆਸਤਾਂ ਨੇ ਹੁਣ ਅੰਗਰੇਜ਼ਾਂ ਤੋਂ ਕੁਝ ਇਹੋ ਜਿਹੇ ਹੀ ਲੋਗੋਜ਼ ਬਣਵਾਉਣੇ ਸ਼ੁਰੂ ਕਰਵਾਤੇ ਸੀ। ਜਿਵੇਂ ਫੌਜ ਤੋਂ ਬਾਅਦ ਸਭ ਤੋਂ ਪਹਿਲਾਂ ਫੂਲ ਰਿਆਸਤ ਨੇ ਆਪਣਾ ਕੁਝ ਇਹੋ ਜਿਹਾ ਲੋਗੋ ਡਿਜ਼ਾਈਨ ਕਰਵਾਇਆ ਸੀ।
ਜਿਸ ਦੇ ਵਿੱਚ ਚੱਕਰ, ਖੰਡਾ ਤੇ ਕਿਰਪਾਨਾਂ ਨਜ਼ਰ ਆ ਰਹੀਆਂ ਹਨ ਤੇ ਉਸ ਤੋਂ ਉੱਪਰ ਇੱਕ ਮੁਕਟ ਬਣਾਇਆ ਗਿਆ ਹੈ, ਜੋ ਉਸ ਸਮੇਂ ਦੀ ਰਾਣੀ ਕੁਈਨ ਵਿਕਟੋਰੀਆ ਦਾ ਮੁਕਟ ਸੀ। ਤੇ ਇਸ ਦੇ ਨਾਲ ਅੰਗਰੇਜ਼ ਇਹ ਦਰਸਾਉਣਾ ਚਾਹ ਰਹੇ ਨੇ ਕਿ ਹਮੇਸ਼ਾ ਹੀ ਭਾਰਤ ਦੇ ਉੱਪਰ ਸਾਡਾ ਹੀ ਰਾਜ ਰਹੇਗਾ। ਤੇ ਇਸ ਦੇ ਨਾਲ ਨਾਲ ਐਸੇ ਲੋਗੋ ਦੇ ਵਿੱਚ ਇੱਕ ਤ੍ਰਿਸ਼ੂਲ ਤੇ ਚੰਦ ਨਜ਼ਰ ਆ ਰਿਹਾ ਹੈ, ਜੋ ਹਿੰਦੂ ਧਰਮ ਤੇ ਮੁਸਲਮਾਨ ਧਰਮ ਨੂੰ ਦਰਸਾ ਰਿਹਾ ਹੈ। ਇਸ ਚਿੰਨ੍ਹ ਨੂੰ ਲੰਡਨ ਦੀ ਹੀ ਇੱਕ ਕੰਪਨੀ ਗੈਰਟ ਐਂਡ ਕੰਪਨੀ ਲੰਡਨ ਤੋਂ ਮੈਨੂਫੈਕਚਰ ਕਰਵਾਇਆ ਗਿਆ ਸੀ ਅਤੇ ਇਸ ਨੂੰ ਡਿਜ਼ਾਈਨ ਕੀਤਾ ਸੀ ਸਪ੍ਰਿੰਗ ਐਂਡ ਸਨਜ਼ ਨੇ। ਹੌਲੀ-ਹੌਲੀ ਇਹਨਾਂ ਲੋਗੋਜ਼ ਦਾ ਪ੍ਰਭਾਵ ਹੁਣ ਭਾਰਤ ਤੋਂ ਬਾਹਰ ਵੀ ਦੇਖਣ ਨੂੰ ਮਿਲ ਰਿਹਾ ਸੀ, ਜਿਵੇਂ ਕਿ ਕੈਨੇਡਾ ਦੀ ਵੈਂਕੂਵਰ ਦੀ ਇੱਕ ਇਹ ਲੈਟਰ ਹੈਡ ਹੈ, ਜਿਸ ਵਿੱਚ ਗੁਰਪੁਰਬ ਸੰਬੰਧੀ ਇੱਕ ਜਾਣਕਾਰੀ ਦਿੱਤੀ ਗਈ ਹੈ। ਇਸ ਵਿੱਚ ਵੀ ਤੁਸੀਂ ਇਹ ਖੰਡੇ ਦਾ ਲੱਗਿਆ ਹੋਇਆ ਚਿੰਨ੍ਹ ਵੇਖ ਸਕਦੇ ਹੋ। ਇਹ ਉਹ ਸਿੱਖ ਸਨ ਜੋ ਸ਼ੁਰੂਆਤੀ ਦਿਨਾਂ ਦੇ ਵਿੱਚ ਕੈਨੇਡਾ ਦੀ ਧਰਤੀ ਦੇ ਉੱਪਰ ਆਏ ਸੀ। ਇਸ ਗੁਰਪੁਰਬ ਦੇ ਵਿੱਚ ਸਾਨੂੰ ਪਹਿਲੀ ਵਾਰ ਕਿਸੇ ਖੰਡੇ ਦਾ ਚਿੰਨ੍ਹ ਨਿਸ਼ਾਨ ਸਾਹਿਬ ਤੇ ਦੇਖਣ ਨੂੰ ਮਿਲਦਾ ਹੈ ਤੇ 1915-20 ਦੇ ਦੌਰਾਨ ਵੀ ਖੰਡੇ ਨੂੰ ਆਪਣੀ ਪੂਰੀ ਪ੍ਰੋਪਰ ਸ਼ੇਪ ਨਹੀਂ ਮਿਲੀ ਸੀ। ਇਸ ਦੇ ਸਬੂਤ ਉਹਨਾਂ ਸਮਿਆਂ ਦੀਆਂ ਇਹ ਤਸਵੀਰਾਂ ਤੋਂ ਮਿਲਦੇ ਹਨ, ਜਿਵੇਂ ਅਲੱਗ-ਅਲੱਗ ਥਾਵਾਂ ਤੇ ਅਲੱਗ-ਅਲੱਗ ਸ਼ੇਪ ਦੇ ਤੇ ਸਾਈਜ਼ ਦੇ ਖੰਡੇ ਬਣੇ ਹੋਏ ਹਨ। ਜੇਕਰ ਅਸੀਂ ਸ਼੍ਰੀ ਦਰਬਾਰ ਸਾਹਿਬ ਦੇ ਅੱਜ ਦੇ ਨਿਸ਼ਾਨ ਸਾਹਿਬ ਦੀ ਗੱਲ ਕਰੀਏ ਤਾਂ ਉੱਥੇ ਸਾਨੂੰ ਖੰਡਾ ਦਿਸਣ ਨੂੰ ਮਿਲਦਾ ਹੈ, ਪਰ ਤੁਸੀਂ ਇਸ ਤਸਵੀਰ ਨੂੰ ਵੇਖੋ ਜੋ 1908 ਦੀ ਹੈ। ਇਸ ਸਮੇਂ ਵੀ ਨਿਸ਼ਾਨ ਸਾਹਿਬ ਤੇ ਸਾਨੂੰ ਪੁਰਾਤਨ ਚਿੰਨ੍ਹ ਹੀ ਦੇਖਣ ਨੂੰ ਮਿਲਦੇ ਹਨ। ਇੱਥੇ ਸਾਨੂੰ ਖੰਡਾ ਦੇਖਣ ਨੂੰ ਨਹੀਂ ਮਿਲਦਾ ਤੇ ਇਸ ਦੇ ਪੂਰੇ ਇਤਿਹਾਸ ਬਾਰੇ ਅਸੀਂ ਆਪਣੀ ਇੱਕ ਵੱਖ ਵੀਡੀਓ ਦੇ ਵਿੱਚ ਗੱਲ ਕੀਤੀ ਹੋਈ ਹੈ, ਜਿਸ ਨੂੰ ਤੁਸੀਂ ਜਾ ਕੇ ਵੇਖ ਸਕਦੇ ਹੋ। ਜੇਕਰ ਗੱਲ ਕਰੀਏ ਕਿ ਖੰਡੇ ਦਾ ਇਹ ਚਿੰਨ੍ਹ ਆਮ ਘਰਾਂ ਜਾਂ ਫਿਰ ਪਿੰਡਾਂ ਦੇ ਵਿੱਚ ਕਿਵੇਂ ਪੁੱਜਿਆ, ਤਾਂ ਇਸ ਦਾ ਜਵਾਬ ਮਿਲਦਾ ਹੈ ਜੈਤੋ ਦੇ ਮੋਰਚੇ ਤੋਂ। ਅੰਗਰੇਜ਼ਾਂ ਦੇ ਖਿਲਾਫ ਸਿੱਖਾਂ ਨੇ ਜੈਤੋ ਦਾ ਮੋਰਚਾ ਲਾ ਦਿੱਤਾ। ਉਸ ਸਮੇਂ ਦੀ ਇਸ ਤਸਵੀਰ ਦੇ ਵਿੱਚ ਜੇਕਰ ਤੁਸੀਂ ਧਿਆਨ ਨਾਲ ਵੇਖੋਗੇ ਤਾਂ ਉਸ ਸਮੇਂ ਦੇ ਨਿਸ਼ਾਨ ਸਾਹਿਬ ਦੇ ਵਿੱਚ ਤੁਹਾਨੂੰ ਪੁਰਾਤਨ ਚਿੰਨ੍ਹ ਵੇਖਣ ਨੂੰ ਮਿਲ ਰਹੇ ਹੋਣਗੇ, ਜੋ ਸ਼ਹੀਦੀ ਜਥੇ ਕੋਲ ਮੌਜੂਦ ਸਨ। ਪਰ ਇਸ ਜੈਤੋ ਦੇ ਮੋਰਚੇ ਦੇ ਵਿੱਚ ਭਾਰਤ ਤੋਂ ਬਾਹਰ ਰਹਿੰਦੇ ਹੋਏ ਸਿੱਖਾਂ ਨੇ ਵੀ ਆਪਣਾ ਯੋਗਦਾਨ ਲਾਇਆ ਸੀ, ਜਿਵੇਂ ਕਿ ਕੈਨੇਡਾ ਦੇ ਸਿੱਖ ਜੋ ਭਾਰਤ ਆਏ ਸੀ ਇਸ ਮੋਰਚੇ ਦੇ ਵਿੱਚ ਸ਼ਾਮਿਲ ਹੋਣ ਲਈ, ਪਰ ਉਹਨਾਂ ਦੇ ਕੋਲ ਜਿਹੜੇ ਨਿਸ਼ਾਨ ਸਾਹਿਬ ਸੀ ਉਹਨਾਂ ਤੇ ਖੰਡੇ ਦਾ ਚਿੰਨ੍ਹ ਬਣਿਆ ਹੋਇਆ ਸੀ। ਇਸ ਤੋਂ ਇਲਾਵਾ ਚਾਈਨਾ ਤੋਂ ਆਏ ਹੋਏ ਇਸ ਜਥੇ ਕੋਲ ਖੰਡੇ ਵਾਲੇ ਨਿਸ਼ਾਨ ਸਾਹਿਬ ਸਨ। ਅੰਗਰੇਜ਼ਾਂ ਦੇ ਰਾਜ ਤੱਕ ਚਾਈਨਾ ਦੀ ਫੌਜ ਤੇ ਅੰਗਰੇਜ਼ਾਂ ਦੀ ਫੌਜ ਦੇ ਵਿੱਚ ਸਿੱਖਾਂ ਦੀ ਗਿਣਤੀ ਬਹੁਤ ਜ਼ਿਆਦਾ ਸੀ ਤੇ ਜਦ ਚਾਈਨਾ ਦੀ ਸਰਕਾਰ ਨੇ ਸਿੱਖਾਂ ਨੂੰ ਉੱਥੋਂ ਬਾਹਰ ਭੇਜਿਆ ਤਾਂ ਉਹਨਾਂ ਟ੍ਰੇਨਾਂ ਦੇ ਉੱਪਰ ਵੀ ਖੰਡੇ ਦੇ ਹੀ ਚਿੰਨ੍ਹ ਬਣੇ ਹੋਏ ਸਨ। ਉਸ ਸਮੇਂ ਤੱਕ ਸਿੱਖਾਂ ਨੇ ਖੰਡੇ ਨੂੰ ਆਪਣੇ ਧਰਮ ਦਾ ਇੱਕ ਬਹੁਤ ਅਹਿਮ ਹਿੱਸਾ ਸਮਝ ਲਿਆ ਸੀ। ਤੁਹਾਡੀ ਜਾਣਕਾਰੀ ਲਈ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਇਸ ਚੈਨਲ ਤੇ ਇੱਕ ਹੋਰ ਵੀਡੀਓ ਬਣਾਈ ਹੋਈ ਹੈ, ਜਿਸ ਦੇ ਵਿੱਚ ਅਸੀਂ ਚਾਈਨਾ ਦੇ ਵਿੱਚ ਰਹਿਣ ਵਾਲੇ ਸਿੱਖਾਂ ਦਾ ਪੂਰਾ ਇਤਿਹਾਸ ਦੱਸਿਆ ਹੋਇਆ ਹੈ। ਚੈਨਲ ਨੂੰ ਖੋਲ ਕੇ ਤੁਸੀਂ ਉਸ ਨੂੰ ਵੀ ਵੇਖ ਸਕਦੇ ਹੋ। ਚਾਈਨਾ ਤੇ ਕੈਨੇਡਾ ਤੋਂ ਆਏ ਹੋਏ ਇਸ ਸਾਬਕਾ ਫੌਜੀਆਂ ਦੇ ਨਾਲ ਖੰਡੇ ਦੇ ਚਿੰਨ੍ਹ ਵੀ ਪੰਜਾਬ ਤੱਕ ਪੁੱਜ ਗਏ। ਪੰਜਾਬੀਆਂ ਦੇ ਦਿਲਾਂ ਦੇ ਵਿੱਚ ਇਸ ਚਿੰਨ੍ਹ ਲਈ ਬਹੁਤ ਜ਼ਿਆਦਾ ਪਿਆਰ ਤੇ ਸਤਿਕਾਰ ਸੀ। ਸੋ ਹੌਲੀ-ਹੌਲੀ ਨਗਰ ਕੀਰਤਨਾਂ, ਮੋਰਚਿਆਂ ਦੇ ਵਿੱਚ ਹਿੱਸਾ ਬਣਦੇ ਹੋਏ ਇਹ ਖੰਡੇ ਦੇ ਚਿੰਨ੍ਹ ਸਾਡੇ ਗੁਰੂ ਘਰਾਂ ਦੀ ਪਹਿਚਾਨ ਬਣ ਗਏ। ਹੁਣ ਇਸ ਵੀਡੀਓ ਦੀ ਸ਼ੁਰੂਆਤ ਦੇ ਵਿੱਚ ਜਦੋਂ ਅਸੀਂ ਜ਼ਿਕਰ ਕੀਤਾ ਸੀ ਕਿ ਖੰਡੇ ਦਾ ਨਿਸ਼ਾਨ ਅੰਗਰੇਜ਼ਾਂ ਦੇ ਸਮੇਂ ਹੀ ਬਣਿਆ ਹੈ, ਤਾਂ ਤੁਹਾਡੇ ਦਿਮਾਗ ਦੇ ਵਿੱਚ ਇੱਕ ਸਵਾਲ ਜ਼ਰੂਰ ਆਇਆ ਹੋਵੇਗਾ ਕਿ ਇਸ ਤਸਵੀਰ ਦੇ ਵਿੱਚ ਜੋ ਸਾਨੂੰ ਝੰਡਾ ਵੇਖਣ ਨੂੰ ਮਿਲ ਰਿਹਾ ਹੈ, ਉਹ ਤਾਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਦਾ ਝੰਡਾ ਹੈ ਤੇ ਇਸ ਵਿੱਚ ਤਾਂ ਖੰਡੇ ਦਾ ਚਿੰਨ੍ਹ ਵੀ ਸਾਨੂੰ ਵੇਖਣ ਨੂੰ ਮਿਲ ਰਿਹਾ ਹੈ। ਪਰ ਜਦੋਂ ਅਸੀਂ ਇਸ ਦੇ ਬਾਰੇ ਖੋਜ ਕਰਕੇ ਵੇਖਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਇਹ ਝੰਡਾ ਨਹੀਂ ਸੀ, ਸਗੋਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ 'ਚ ਕੁਝ ਇਸ ਤਰੀਕੇ ਦਾ ਝੰਡਾ ਸੀ। ਇਸ ਦਾ ਸਬੂਤ ਹੈ ਇਹ ਪੇਂਟਿੰਗ, ਜੋ ਸਿੱਖ ਰਾਜ ਦੇ ਸਮੇਂ ਹੀ ਬਣਾਈ ਗਈ ਸੀ। ਇਸ ਪੇਂਟਿੰਗ ਨੂੰ ਬਿਸ਼ਨ ਸਿੰਘ ਦੇ ਦੁਆਰਾ ਬਣਾਇਆ ਗਿਆ ਸੀ, ਜੋ ਸਮੇਂ ਦੇ ਦਰਬਾਰੀ ਪੇਂਟਰ ਹੁੰਦੇ ਸੀ। ਇਸ ਪੇਂਟਿੰਗ ਦੇ ਵਿੱਚ ਉਹ ਖੁਦ ਵੀ ਚਿੱਤਰਕਾਰੀ ਕਰਦੇ ਹੋਏ ਦਿਸ ਰਹੇ ਹਨ। ਇਸ ਪੇਂਟਿੰਗ ਨੂੰ ਜਦ ਅਸੀਂ ਧਿਆਨ ਨਾਲ ਵੇਖਦੇ ਹਾਂ ਤਾਂ ਸਾਨੂੰ ਇੱਕ ਕਾਫਿਲਾ ਨਜ਼ਰ ਆਉਂਦਾ ਹੈ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਉਹੀ ਸ਼ਾਹੀ ਝੰਡਾ ਹੈ। ਹੁਣ ਇਸ ਦੂਸਰੀ ਪੇਂਟਿੰਗ ਦੇ ਵਿੱਚ ਵੀ ਸਾਨੂੰ ਝੰਡੇ ਨਜ਼ਰ ਆ ਰਹੇ ਹਨ ਤੇ ਇੱਥੇ ਲਾਲ ਰੰਗ ਦੇ ਝੰਡੇ ਸਾਨੂੰ ਨਜ਼ਰ ਆ ਰਹੇ ਹਨ ਤੇ ਸਾਨੂੰ ਇਹ ਵੀ ਨਜ਼ਰ ਆ ਰਿਹਾ ਹੈ ਕਿ ਇਹ ਝੰਡੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਫੌਜ ਨੇ ਹੀ ਫੜੇ ਹੋਏ ਨੇ। ਫੌਜ ਹਮੇਸ਼ਾ ਆਪਣੇ ਦੇਸ਼ ਜਾਂ ਆਪਣੀ ਰੈਜੀਮੈਂਟ ਦਾ ਹੀ ਝੰਡਾ ਪਕੜਦੀ ਹੈ। ਹੁਣ ਤੁਸੀਂ ਇਹ ਪੇਂਟਿੰਗ ਦੇਖੋ, ਇਸ ਪੇਂਟਿੰਗ ਦੇ ਵਿੱਚ ਵੀ ਉਹੋ ਜਿਹਾ ਹੀ ਲਾਲ ਰੰਗ ਦਾ ਝੰਡਾ ਨਜ਼ਰ ਆ ਰਿਹਾ ਹੈ ਤੇ ਇਹ ਪੇਂਟਿੰਗ ਹੈ ਮਹਾਰਾਜਾ ਰਣਜੀਤ ਸਿੰਘ ਜੀ ਦੇ ਸੰਸਕਾਰ ਦੀ ਤੇ ਨਾਲ ਜੋ ਔਰਤਾਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਲ ਸਤੀ ਹੋਈਆਂ ਸੀ, ਉਹ ਵੀ ਨਜ਼ਰ ਆ ਰਹੀਆਂ ਹਨ। ਇਹ ਪੇਂਟਿੰਗ ਮਹਾਰਾਜਾ ਰਣਜੀਤ ਸਿੰਘ ਜੀ ਦੇ ਅਕਾਲ ਚਲਾਣਾ ਕਰਨ ਤੋਂ ਇੱਕ ਸਾਲ ਬਾਅਦ ਬਣਾਈ ਗਈ ਸੀ। ਅੱਜ ਵੀ ਇਹ ਪੇਂਟਿੰਗ ਬ੍ਰਿਟਿਸ਼ ਮਿਊਜ਼ੀਅਮ ਦੇ ਵਿੱਚ ਮੌਜੂਦ ਹੈ। ਇਸ ਤੋਂ ਇਹ ਚੀਜ਼ ਕਲੀਅਰ ਹੋ ਜਾਂਦੀ ਹੈ ਕਿ ਇਹ ਝੰਡਾ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਦਾ ਨਹੀਂ ਹੈ। ਇਹ ਸੀਗਾ ਪੂਰਾ ਇਤਿਹਾਸ ਕਿ ਸਾਨੂੰ ਕਿਵੇਂ ਖੰਡੇ ਦੇ ਚਿੰਨ੍ਹ ਦੀ ਪ੍ਰਾਪਤੀ ਹੋਈ। ਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਸ਼ੇਅਰ ਵੀ ਕਰਿਓ ਤਾਂ ਕਿ ਉਹਨਾਂ ਤੱਕ ਵੀ ਇਹ ਇਤਿਹਾਸ ਪਹੁੰਚ ਪਾਏ। ਧੰਨਵਾਦ।